ਕੌਣ ਕਰ ਰਿਹਾ ਬਲੈਕਮੇਲਿੰਗ ਇਹਨਾਂ ਨਾਲ? ਕੌਣ ਕਰ ਰਿਹਾ?
ਤੁਸੀਂ ਰਿਕਾਰਡਿੰਗ ਸਾਡੇ ਕੋਲੇ ਜੇ ਭਾਈ ਸਾਹਿਬ, ਤੁਸੀਂ ਕਿਹਾ ਵੀ ਬਲੈਕਮੇਲਿੰਗ ਹੈ।
ਵੀਰ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਗੱਲ ਸੁਣੋ।
ਗੱਡੀ ਬਾਹਰ ਲੱਗਦੀ ਆ, ਪਾਰਕਿੰਗ ਏਰੀਆ ਦੇ ਵਿੱਚ ਇਹਨਾਂ ਨੇ ਸਾਰਾ ਕੁਝ ਬਣਾ ਰੱਖਿਆ ਇਹਨਾਂ ਨੇ। ਇਹਨਾਂ ਦੀ ਪਾਰਕਿੰਗ ਵੀ ਚੈੱਕ ਕਰਾਓ ਨਾ ਟਰਸਟ ਤੋਂ, ਕਿੱਥੇ ਇਹਨਾਂ ਦੀ ਗੱਡੀਆਂ, ਕਿੱਥੇ ਪਾਰਕਿੰਗ ਦੇਣੀ ਇਹਨਾਂ ਨੇ। ਆ ਸਾਰਾ ਪਾਰਕਿੰਗ ਏਰੀਆ ਇਹਨਾਂ ਦਾ। ਗਲਤ ਕੰਮ ਆਪ ਕਰਦੇ ਆ।
ਅਸੀਂ ਵੀਰ ਜੀ ਤੁਹਾਨੂੰ ਇਹ ਨਿਗਲੈਕਟ ਕੀਤਾ ਹੀ ਨਹੀਂ ਹੈ ਕਿ ਕਿਸੇ ਤਰ੍ਹਾਂ, ਜੇ ਤੇ ਅਸੀਂ ਕਿਹਾ ਕਿ ਵੀ ਨਹੀਂ ਕਰਨਾ ਸਕੈਨ।
ਨਹੀਂ, ਬਲੈਕਮੇਲਿੰਗ ਕਾਹਦੀ ਹੋਈ? ਤੁਸੀਂ ਕਹਿ ਰਹੇ ਮੀਡੀਆ ਨੂੰ ਬਲੈਕਮੇਲਿੰਗ ਆ। ਕੌਣ ਆ ਬਲੈਕਮੇਲਰ ਇੱਥੇ?
ਮੈਂ ਬਲੈਕਮੇਲਿੰਗ ਦਾ ਤੁਹਾਨੂੰ ਕਿਹਾ ਹੀ ਨਹੀਂ ਕੁਛ, ਠੀਕ ਹੈ ਜੀ।
ਔਨ ਰਿਕਾਰਡ ਹੈ, ਮੇਰੇ ਕੋਲ ਰਿਕਾਰਡਿੰਗ ਹੈ ਭਾਜੀ, ਰਿਕਾਰਡਿੰਗ ਹੈ।
ਮੀਡੀਆ ਵਾਲੇ ਮੈਨੂੰ ਪੁੱਛ ਰਹੇ ਕਿ ਕੌਣ ਆ ਬਲੈਕਮੇਲਰ।
ਮੇਰੀ ਗੱਲ ਸੁਣੋ, ਤੁਸੀਂ ਕਹਿ ਰਹੇ ਕਿ ਸਾਡੇ ਮੈਂ ਤੁਹਾਨੂੰ ਸਰ, ਤੁਹਾਡੇ ਨਾਲ ਤੇ ਮੇਰੀ ਕੋਈ ਗੱਲ ਹੀ ਨਹੀਂ ਹੋਈ ਜੀ, ਠੀਕ ਹੈ ਜੀ।
ਮੈਂ ਗਜ਼ਟਡ ਅਫਸਰ ਹਾਂ ਮੈਂ ਖੁਦ। ਪਰ ਕਹਿ ਰਹੇ ਬਲੈਕਮੇਲਰ, ਕੌਣ ਤੁਹਾਨੂੰ ਬਲੈਕਮੇਲ ਕਰ ਰਿਹਾ ਇਸ ਕੇਸ 'ਚ? ਉਲਟਾ ਮੈਨੂੰ ਹਰਾਸ ਕੀਤਾ ਤੁਹਾਡੇ ਉੱਤੇ 40 ਮਿੰਟ ਸਟਾਫ ਨੇ।
ਕੋਈ ਨਹੀਂ, ਅਸੀਂ ਵੈਰੀਫਾਈ ਕਰ ਲੈਂਦੇ ਕਿ ਸਟਾਫ ਨੇ ਤੁਹਾਨੂੰ ਕੀਤਾ ਹੈ ਕਿ ਨਹੀਂ, ਤੁਹਾਨੂੰ ਗਾਈਡ ਕੀਤਾ ਕਿ ਨਹੀਂ ਕੀਤਾ।
ਕਿ ਕਦੀ ਕਹਿੰਦੇ ਡਾਕਟਰ ਨੂੰ ਮਿਲੋ, ਮੈਂ ਡਾਕਟਰ ਨੂੰ ਮਿਲਣ ਕਿਉਂ ਜਾਵਾਂ?
ਹਾਂਜੀ। ਹੂੰ।
ਪੈਸੇ ਜਦ ਮੈਂ ਕਾਊਂਟਰ ਤੇ ਦਿੱਤੇ, ਮੈਂ ਅੰਦਰ ਜਾ ਕੇ ਲੈਣੇ ਪੈਸੇ? ਉਹ ਡਾਕਟਰ ਕੋਲ ਮੈਂ ਉਧਾਰ ਲੈਣ ਆਇਆ ਮੈਂ।
ਨਹੀਂ ਨਹੀਂ, ਇੱਥੋਂ ਇੱਥੋਂ ਲੈਣੇ। ਹਾਂਜੀ ਹਾਂਜੀ। ਕੋਈ ਹੁਣ ਤੁਹਾਨੂੰ ਪੈਸੇ ਮਿਲ ਗਏ ਕਿ ਵਾਪਸ ਕਿ ਨਹੀਂ ਮਿਲੇ?
ਉਹ ਤਾਂ ਲੱਲੇ ਨਾ, ਜਿਹੜਾ ਜਿਹੜਾ ਹਰਾਸਮੈਂਟ ਹੋਈ ਉਹਦਾ ਕੌਣ ਜ਼ਿੰਮੇਵਾਰ ਆ?
ਕੋਈ ਨਹੀਂ, ਉਹ ਅਸੀਂ ਇਹ ਕਰਦੇ ਹਾਂ ਕੌਣ ਗਲਤ ਹੈਗਾ ਉਹਦੇ ਵਿੱਚ ਵੇਖਦੇ ਹਾਂ। ਜੇ ਪੇਸ਼ੈਂਟ ਸਾਡੇ ਰਿਸੈਪਸ਼ਨ ਸਟਾਫ ਨੇ ਤੁਹਾਨੂੰ ਨਹੀਂ ਗਾਈਡ ਕੀਤਾ, ਉਹਦੇ ਬਾਰੇ ਵੀ ਦੇਖਾਂਗੇ, ਠੀਕ ਹੈ ਜੀ।
ਤੁਸੀਂ ਆਪਣੇ ਸਟਾਫ ਨੂੰ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਸਾਰਾ ਗੱਲ ਸੀ ਹੁਣ ਕਹੀ ਨਾ ਦੋਸਤ ਤੁਸੀਂ ਕਹਤਾ
ਨਹੀਂ ਨਹੀਂ, ਜੇ ਸਾਡੇ
ਮੇਰੀ ਵੇਖੋ ਵੇਖੋ ਅਸੀਂ
ਬਲੈਕਮੇਲਿੰਗ।
ਸਟਾਫ ਵੱਲੋਂ, ਗੱਲ
ਤਾਂ ਚਲੋ ਸ਼ਹਿਰਦਾਰ
ਯਾਰ ਐ ਨਹੀਂ ਹੁੰਦਾ ਬ੍ਰਦਰ,
ਸੁਣੋ, ਮੇਰੀ ਗੱਲ ਸੁਣੋ।
ਆ, ਸਾਡੀ ਤੁਹਾਡੇ ਸਾਰੇ ਸੱਜਣਾਂ ਦੇ ਨਾਲ ਸਾਂਝ ਆ।
ਤੁਸੀਂ ਜਿਹੜੀ ਰਿਸਪੌਂਸੀਬਲ ਇੱਕ ਜ਼ਿੰਮੇਵਾਰ ਪੋਸਟ ਤੇ ਤੁਸੀਂ ਹੋ, ਤੁਸੀਂ ਸਿੱਧਾ ਬਲੈਕਮੇਲਿੰਗ ਕਹਿ ਰਹੇ ਹੋ, ਮਤਲਬ ਇੱਕ ਚੰਗਾ ਭਲਾ ਅਫਸਰ ਹੈ ਯਾਰ ਉਹ ਸ਼ਹਿਰ ਤੁਸੀਂ ਉਹਨੂੰ ਬਲੈਕਮੇਲਿੰਗ।
ਬਿਲਕੁਲ ਸਰ। ਵੀਰ ਜੀ, ਗੱਲ ਸੁਣੋ, ਗੱਲ ਇਹ ਹੈ ਕਿ ਸਾਡੇ ਕੋਲ ਜਿਹੜੇ ਪੇਸ਼ੈਂਟ ਐਮਰਜੈਂਸੀ ਆ ਰਹੇ, ਜੇ ਕੋਈ ਸਾਨੂੰ ਮੈਸੇਜ ਮਿਲਦਾ, ਅਸੀਂ ਨਾਲ ਦੇ ਨਾਲ ਕਰਵਾ ਰਹੇ ਹਾਂ।
ਉਹ ਗੱਲ ਠੀਕ ਠੀਕ ਹੈ, ਮੈਂ ਤੁਹਾਨੂੰ ਕਿਹਾ ਵੀ ਉਹਨਾਂ ਨੇ ਤੁਹਾਡੇ ਸਾਹਮਣੇ ਕਿਹਾ ਹੈ ਕਿ ਤੁਹਾਡੇ ਸਟਾਫ ਨੇ ਉਹਨਾਂ ਨੂੰ ਕਨਵੇ ਨਹੀਂ ਕੀਤਾ, 3 ਘੰਟੇ ਲੱਗ ਸਕਦੇ ਆ।
ਹਾਂਜੀ। ਹੂੰ ਹੂੰ।
ਤੁਸੀਂ ਕਿਹਾ ਤਾਂ ਬਲੈਕਮੇਲਿੰਗ ਉਹ ਹੁਣ ਕਿਹਾ ਨਾ ਤੁਸੀਂ ਬ੍ਰਦਰ, ਇਹ ਹੁਣ ਸੀ ਗੱਲ ਕਹਿ ਰਹੇ ਹੋ।
ਕੋਈ ਨਹੀਂ, ਅਸੀਂ ਵੈਰੀਫਾਈ ਕਰ ਲੈਂਦੇ ਹਾਂ ਜੀ। ਹਾਂ ਹਾਂ, ਕੋਈ ਚੱਕਰ ਨਹੀਂ ਕੋਈ।
ਇੱਕ ਇਹ ਜਿਹੜੀ ਆ ਪਾਰਕਿੰਗ ਦੀ ਵਾਇਲੇਸ਼ਨ ਹੈ, ਜ਼ਰੂਰ ਮੀਡੀਆ ਨੂੰ ਮੇਰੀ ਬੇਨਤੀ ਹੈ ਵੈਰੀਫਾਈ ਕਰਾ ਲਿਓ ਕਿਆ ਕਿੱਥੇ ਪਾਰਕਿੰਗ ਹੋਣੀ ਚਾਹੀਦੀ ਹੈ ਔਰ ਕਿੱਥੇ ਬਿਲਡਿੰਗ ਹੋਣੀ ਚਾਹੀਦੀ ਹੈ, ਜ਼ਰੂਰ ਵੈਰੀਫਾਈ ਕਰਾ ਲਿਓ।
ਵੀ ਆਏ ਇੱਥੇ।
ਪ੍ਰੋਬਲਮ ਹੈ ਜੀ, ਮੈਂ ਤਾਂ ਇੱਥੇ ਕੋਈ 20 ਕੁ ਮਿੰਟ, ਅੱਧਾ ਘੰਟਾ ਪਹਿਲੇ ਹੀ ਆਇਆ ਵਾਂ। ਇਹ ਇੱਥੇ ਆਏ ਹੋਏ 12:15 ਵਜੇ ਦੇ। ਇਹਨਾਂ ਟੈਸਟ ਕਰਾਉਣਾ ਸੀ ਬ੍ਰੇਨ ਦਾ। ਇਹਨਾਂ ਦੀ ਕੋਈ 15-20 ਦਿਨ ਪਹਿਲੇ ਸਰਜਰੀ ਹੋਈ ਹੈ, ਕਾਫੀ ਸੀਰੀਅਸ ਨੇਚਰ ਦੀ ਸਰਜਰੀ ਸੀਗੀ। ਤਾਂ ਡਾਕਟਰ ਨੇ ਕਿਹਾ ਸੀ ਕਿ ਇਹਦਾ ਕਰਾਓ ਕਿ ਇਹਨਾਂ ਦੀ ਜਿਹੜੀ ਆ ਰੇਡੀਓ ਥੈਰੇਪੀ ਹੋਣੀ ਆ, ਉਸ ਤੋਂ ਪਹਿਲਾਂ ਇਹਨਾਂ ਦੀ ਕੋਈ ਐਮਆਰਆਈ ਹੋਣੀ ਸੀ ਬ੍ਰੇਨ ਦੀ, ਐਮਆਰਆਈ ਕੰਟਰਾਸਟ ਕਹਿੰਦੇ ਉਹਨੂੰ। ਤੇ ਇੱਥੇ ਜਦੋਂ ਆ ਕੇ ਪੁੱਛਿਆ ਕਿ ਇੰਨੀ ਦੇਰ ਕਿਉਂ ਲੱਗ ਰਹੀ ਹੈ ਜੀ, ਕਹਿੰਦੇ ਹੁਣੇ ਹੁਣੇ ਹੁਣੇ। ਮੈਂ ਕਿਹਾ ਤੁਸੀਂ ਪੈਸੇ ਰਿਫੰਡ ਦਿਓ ਜਿਹੜਾ 9000 ਰੁਪਏ ਇਹਨਾਂ ਨੇ ਜਮ੍ਹਾਂ ਕਰਾਇਆ। ਤੇ ਕਹਿੰਦੇ ਜੀ ਹੁਣੇ ਕਰਾ ਦਿੰਦੇ ਆ। ਜਦੋਂ ਮੈਂ ਕਹਿੰਦੇ ਜੀ ਫਿਰ ਮੈਨੂੰ 10 ਮਿੰਟ ਲੱਗੇ। ਮੈਂ ਕਿਹਾ ਤੁਸੀਂ ਪੈਸੇ ਵਾਪਸ ਦਿਓ। ਕਹਿੰਦੇ ਜੀ ਪੈਸੇ ਇੱਦਾਂ ਨਹੀਂ ਵਾਪਸ ਦੇਣੇ, ਪਹਿਲੇ ਡਾਕਟਰ ਸਾਹਿਬ ਨਾਲ ਅੰਦਰ ਮਿਲ ਲਓ ਇੱਕ ਵਾਰੀ। ਮੈਂ ਕਿਹਾ ਜੀ ਮੈਂ ਕਿਉਂ ਮਿਲਣਾ? ਪੈਸੇ ਜਦ ਮੈਂ ਕਾਊਂਟਰ ਤੇ ਦਿੱਤੇ ਅਸੀਂ, ਸਾਡੇ ਮੇਰੇ ਬ੍ਰਦਰ ਲਾ ਨੇ, ਤੁਸੀਂ ਇੱਥੇ ਪੈਸੇ ਵਾਪਸ ਕਰੋ ਇਹਨਾਂ ਦੇ। ਉਹ ਜੀ ਕਰਦੇ ਕਰਦੇ 15-20 ਮਿੰਟ ਫਿਰ ਲੱਗੇ। ਫਿਰ ਸਾਡੇ ਮੀਡੀਆ ਦੇ ਸਾਥੀ ਹੈਗੇ ਨੇ, ਇਹਨਾਂ ਨੂੰ ਕੀਤੀ ਰਿਕੁਐਸਟ ਕਿ ਆਹ ਪ੍ਰੋਬਲਮ ਆ ਰਹੀ ਆ। ਤੇ ਹੁਣ ਜੀ ਕਹਿ ਰਹੇ ਜੀ ਪੈਸੇ ਵਾਪਸ ਲੈ ਲਓ। ਮੈਂ ਕਿਹਾ ਫਿਰ ਪੈਸੇ ਮੈਂ ਤੁਹਾਡੇ ਕੋਲ ਇੱਦਾਂ ਨਹੀਂ ਲੈਣੇ, ਉਹਨਾਂ ਦਾ ਮੀਡੀਆ ਦੇ ਸਾਹਮਣੇ ਵਾਪਸ ਲਵਾਂਗੇ ਅਸੀਂ ਹੁਣ।
ਤੇ ਇੰਨੀ ਦੇਰ ਡਿਲੇ ਕਰਨ ਦਾ ਕੋਈ ਕਾਰਨ ਦੱਸਿਆ ਇਹਨਾਂ ਨੇ ਕੋਈ?
ਪਤਾ ਨਹੀਂ, ਜਦ ਉਦੋਂ ਦੱਸ ਦਿਓ ਕਿ ਪੇਸ਼ੈਂਟ ਨੂੰ ਕੋਈ ਹੈਗੀ ਵੀ ਤੂੰ ਘਰੇ ਚਲੇ ਜਾਓ, ਤੁਸੀਂ 2.5-3 ਘੰਟੇ ਬਾਅਦ ਆ ਜਾਓ। ਉਦੋਂ ਦਾ ਤੁਸੀਂ ਬਿਠਾ ਰੱਖਿਆ। 80 ਸਾਲ ਦੇ, 78 ਸਾਲ ਦੇ ਕਰੀਬ ਏਜ ਉਹਨਾਂ ਦੀ, ਔਰ ਬੈਠਾ ਜਾ ਨਹੀਂ ਰਿਹਾ ਉਹਨਾਂ ਕੋਲੋਂ।
ਮਤਲਬ ਕਾਰਨ ਕੋਈ ਨਹੀਂ ਦੱਸਿਆ ਵੀ ਕਿਉਂ ਲੇਟ ਹੋਇਆ?
ਕਾਰਨ ਕੁਛ ਨਹੀਂ ਜੀ, ਕਹਿੰਦੇ ਰਸ਼ ਹੈ ਜੀ, ਟਾਈਮ ਲੱਗਦਾ ਹੀ ਹੈ। ਜੇ ਟਾਈਮ ਲੱਗਦਾ, ਤੁਸੀਂ ਪਹਿਲਾਂ ਦੱਸੋ ਕਿ ਬੰਦਾ ਬਾਅਦ ਚ ਆਏ।
ਪਹਿਲਾਂ ਅਪਾਇੰਟਮੈਂਟ ਨਹੀਂ ਸੀ ਦਿੱਤੀ ਪਹਿਲਾਂ ਇਹਨਾਂ ਨੇ?
ਨਹੀਂ, ਉਹਦਾ ਡਾਕਟਰ ਨੇ ਅੱਜ ਰਿਕਮੈਂਡ ਕੀਤਾ ਜੀ।
ਠੀਕ। ਲੱਗਦਾ ਨਹੀਂ ਕਿ ਸਿਫਾਰਸ਼ ਵਾਲਿਆਂ ਨੂੰ ਪਹਿਲਾਂ ਪਹਿਲ ਦਿੱਤੀ ਜਾਂਦੀ ਹੈ?
ਇਹ ਤਾਂ ਹੈ ਹੀ ਹੈ ਜੀ।
ਹਾਂਜੀ, ਇੱਕ ਮਿੰਟ।
ਪਠਾਨਕੋਟ ਦੇ ਰਹਿਣ ਵਾਲੇ ਹਾਂ ਅਸੀਂ। ਸਵੇਰ ਦੇ 8:30 ਵਜੇ ਦੇ ਚੱਲੇ ਆ। ਬ੍ਰੇਨ ਦਾ ਆਪਰੇਟ ਹੋਇਆ, ਬ੍ਰੇਨ ਦਾ ਆਪਰੇਟ ਹੋਇਆ। ਮੁੜ ਕੇ ਫਿਰ ਉਹਨਾਂ ਕਿਹਾ ਵੀ ਐਮਆਰ ਕਰਵਾ ਕੇ। ਅਸੀਂ ਕਦੋਂ ਦੇ ਬੈਠੇ ਆ। ਮੈਂ ਦੋ ਤਿੰਨ ਵਾਰੀ ਉੱਠ ਕੇ ਵੀ ਗਈ ਆ, ਮੇਰੇ ਕੋਲ ਬੈਠਾ ਨਹੀਂ ਜਾ ਰਿਹਾ। ਤੁਸੀਂ ਜਲਦੀ ਮੇਰੀ ਵਾਰੀ ਲਿਆਓ। ਬਸ ਥੋੜੀ ਦੇਰ, ਥੋੜੀ ਦੇਰ ਇੰਝ ਹੀ ਕਰੀ ਜਾਂਦੇ, ਮੇਰੇ ਕੋਲ ਬੈਠਾ ਨਹੀਂ ਜਾ ਰਿਹਾ।
ਕਿੰਨੇ ਪੈਸੇ ਜਮ੍ਹਾਂ?
ਕਿੰਨੇ ਕਰਾਏ? ਨਾ ਨਾ ਕਾਕੇ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਕਾਲ। ਹਾਂਜੀ ਭਾਜੀ।
ਆਪਣਾ ਨਾਮ ਦੱਸ ਕੇ ਡੈਜ਼ਿਗਨੇਸ਼ਨ ਦੱਸੋ।
ਕੀ ਗੱਲ ਹੋਈ ਹੈ ਜੀ? ਮੈਨੂੰ ਇੱਕ ਸੈਕਿੰਡ ਭਾਜੀ, ਇੱਕ ਸੈਕਿੰਡ, ਮੈਨੂੰ ਗੱਲ ਕਨਫਰਮ ਕਰਨ ਦਿਓ। ਪਰਮਜੀਤ ਸਿੰਘ ਨਾਮ ਹੈ, ਐਜ਼ ਅ ਮੈਨੇਜਰ ਪੋਸਟ ਤੇ ਹਾਂ, ਠੀਕ ਹੈ ਜੀ। ਗੱਲ ਕੋਈ ਨਹੀਂ ਹੋਈ। ਹਰ ਪੇਸ਼ੈਂਟ ਦੀ ਜਦੋਂ ਅਸੀਂ ਐਂਟਰੀ ਕਰਦੇ ਹਾਂ, ਬਕਾਇਦਾ ਪੇਮੈਂਟ ਲੈਣ ਤੋਂ ਪਹਿਲਾਂ ਹਰ ਪੇਸ਼ੈਂਟ ਨੂੰ ਗਾਈਡ ਕਰੀਦਾ ਕਿ ਕੀ ਵੇਟਿੰਗ ਟਾਈਮ ਹੈ ਇਹਦਾ। ਇੱਕ ਸੈਕਿੰਡ, ਠੀਕ ਹੈ। ਹਰ ਪੇਸ਼ੈਂਟ ਨੂੰ ਗਾਈਡ ਕਰੀਦਾ। ਸਾਡੇ ਕੋਲ ਸਾਰੇ ਪੇਸ਼ੈਂਟ ਜਿਹੜੇ ਵੀ ਆਉਂਦੇ, ਕੋਈ ਐਮਰਜੈਂਸੀ ਆ ਰਿਹਾ, ਕੋਈ ਕਿਸੇ ਦਾ ਰਿਲੇਟਿਵ ਨਹੀਂ ਹੈ, ਠੀਕ ਹੈ ਜੀ। ਹਰ ਪੇਸ਼ੈਂਟ ਨੂੰ ਪ੍ਰਾਇੋਰਟੀ ਆਪਾਂ ਦੇ ਕੇ ਕਰਾ ਰਹੇ ਹਾਂ। ਜਿਹਨੂੰ ਐਮਰਜੈਂਸੀ ਦੀ ਲੋੜ ਹੈ, ਉਹਨਾਂ ਐਮਰਜੈਂਸੀ 'ਚ ਕਰਾ ਰਹੇ ਹਾਂ, ਠੀਕ ਹੈ ਜੀ। ਜੇ ਇਹਨਾਂ ਦੇ ਰਿਗਾਰਡਿੰਗ ਇਹਨਾਂ ਨੂੰ ਵੀ ਕਿਹਾ ਕਿ ਅਸੀਂ ਕਰਦੇ ਹਾਂ। ਹੁਣ ਇਹ ਤੇ ਬਲੈਕਮੇਲਿੰਗ ਵਾਲਾ ਕੰਮ ਹੈ ਨਾ ਕਿ ਹਾਂਜੀ ਮੀਡੀਆ ਬੁਲਾ ਰਹੇ ਹਾਂ ਤੇ ਆਪਾਂ ਹੁਣੇ ਕਰ ਦੋ ਸਕੈਨ।
ਤੁਹਾਡੇ ਸਾਹਮਣੇ ਉਹਨਾਂ ਨੇ ਕਿਹਾ ਵੀ ਸਾਨੂੰ ਨਹੀਂ ਦੱਸਿਆ ਕਿ 3 ਘੰਟੇ ਲੱਗਣੇ ਆ।
ਉਹ ਅਸੀਂ ਆਪਣੇ ਕੈਮਰੇ ਚੈੱਕ ਕਰ ਲਾਂਗੇ।
ਤੁਸੀਂ ਸਟਾਫ ਤੋਂ ਕਨਫਰਮ ਤਾਂ ਕੀਤਾ ਹੀ ਨਹੀਂ।
ਸਰ, ਹੁਣ ਮੇਰੀ ਇੱਕ ਮਿੰਟ ਗੱਲ ਸੁਣੋ ਪਹਿਲਾਂ।
ਬਲੈਕਮੇਲਿੰਗ ਕਰ ਰਹੇ ਆ। ਬਲੈਕਮੇਲਿੰਗ ਹੁੰਦਾ ਕਿ ਉਹਨਾਂ ਨੇ ਤੁਹਾਨੂੰ ਫ੍ਰੀ ਕਰਾਉਣ ਨੂੰ ਕਿਹਾ ਹੋਵੇ ਜਾਂ ਤੁਹਾਡੇ ਤੋਂ ਮੀਡੀਆ ਨੇ ਕੁਛ ਕਿਹਾ ਹੋਵੇ।
ਨਹੀਂ,
3, 3.5 ਘੰਟੇ ਵੇਟਿੰਗ ਕਰਨ ਤੋਂ ਬਾਅਦ।
ਇੱਕ ਸੈਕਿੰਡ, ਇੱਕ ਸੈਕਿੰਡ।